ਜਿਨ੍ਹਾਂ ਦੇ ਅੰਗ ਪੈਰ ਸਹੀ ਨੇ ਉਹ ਤਾਂ ਖੇਡ ਵੀ ਲੈਂਦੇ ਨੇ, ਸਹੂਲਤਾਂ ਵੀ ਬਹੁਤ ਮਿਲ ਜਾਂਦੀਆਂ ਨੇ, ਪਰ ਜਿਹੜੇ ਪੈਰਾ ਖਿਡਾਰੀ ਨੇ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ।
ਤੇ ਵੀਲਚੇਅਰ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਖੇਡ ਨੂੰ ਚੁਣਿਆ, ਕਿਵੇਂ ਮਨ ਦੇ ਵਿੱਚ ਆਇਆ ਕਿ ਇਹ ਖੇਡ ਚੁਣਨੀ ਹੈ?
ਨਹੀਂ ਸਰ, ਇਹ ਮਸ਼ੀਨ ਦੇ ਵਿੱਚ ਆ ਗਿਆ ਸੀ ਬਚਪਨ ਦੇ ਵਿੱਚ। ਟੋਕੇ ਵਾਲੀ ਮਸ਼ੀਨ ਹੁੰਦੀ ਆ ਆਪਣੇ ਘਰਾਂ ਦੇ ਵਿੱਚ, ਉਹਦੇ ਵਿੱਚ ਕੱਟ ਗਿਆ ਸੀ ਜੀ।
ਮੈਂ ਜਦੋਂ ਬੈਂਚ ਪ੍ਰੈਸ ਲਾਉਂਦਾ ਸੀ ਤਾਂ ਮੈਂ ਦੂਜੇ ਮੁੰਡਿਆਂ ਨਾਲੋਂ, ਚਾਹੇ ਉਹ ਮੇਰੇ ਨਾਲੋਂ ਮਤਲਬ ਸਿਹਤ 'ਚ ਚੰਗੇ ਸੀ, ਵਧੀਆ ਸੀ, ਬਟ ਉਹਨਾਂ ਨਾਲੋਂ ਜ਼ਿਆਦਾ weight ਮੈਂ ਚੱਕਦਾ ਹੁੰਦਾ ਸੀ।
ਜੀ ਚਾਰ ਚਾਰ ਵਾਰ ਵਰਲਡ ਖੇਡ ਚੁੱਕਿਆ ਜੀ ਮੈਂ, ਅਤੇ ਏਸ਼ੀਅਨ ਗੇਮ ਮੈਡਲ ਹੈ ਮੇਰਾ, ਅਤੇ ਆਹ ਮੇਰਾ ਫਸਟ para Olympic ਹੈ।
ਮੇਰੇ 6 ਇੰਟਰਨੈਸ਼ਨਲ ਮੈਡਲ ਨੇ, ਉਹਦੇ ਵਿੱਚ ਪੈਰਾ ਏਸ਼ੀਅਨ ਗੇਮਸ 2018, ਵਰਲਡ ਚੈਂਪੀਅਨਸ਼ਿਪ 'ਚ ਮੇਰਾ 2002 ਵਾਰ ਮੈਡਲ ਆ।
ਬਾਕੀਆਂ ਨੂੰ ਸਹੂਲਤਾਂ ਮਿਲਦੀਆਂ ਨੇ, ਬਾਕੀ ਖਿਡਾਰੀਆਂ ਨੂੰ, ਕ੍ਰਿਕਟ ਲਾ ਲਓ, ਹਾਕੀ ਲਾ ਲਓ ਜਾਂ ਹੋਰ ਖਿਡਾਰੀ ਨੇ, ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ, ਤੁਹਾਨੂੰ ਪੈਰਾ ਖਿਡਾਰੀਆਂ ਨੂੰ ਵੀ ਉਹ ਸਹੂਲਤਾਂ ਮਿਲਦੀਆਂ ਨੇ ਜਾਂ ਵਾਂਝੇ ਰਹਿ ਜਾਂਦੇ ਹੋ?
ਬਸ ਇੱਕ ਜਿਹੜਾ ਵੀਕ ਪੁਆਇੰਟ ਹੁਣ ਤੱਕ ਇਹੀ ਹੈ ਪੰਜਾਬ ਸਰਕਾਰ ਦਾ ਕਿ ਜਿਹੜੀ ਪੈਰਾ ਸਪੋਰਟਸ ਦੇ ਲਈ ਨੌਕਰੀਆਂ ਦਾ ਜਿਹੜਾ ਉਪਰਾਲਾ ਨਹੀਂ ਕਰ ਰਹੀ।
ਪੈਰਾ ਏਬਲ ਬਾਡੀ ਪਲੇਅਰ ਨੂੰ ਪਾਰਟੀਸਪੇਸ਼ਨ 'ਤੇ ਵੀ ਜੋਬ ਹੈ, ਏਸ਼ੀਅਨ ਗੇਮ ਪਾਰਟੀਸਪੇਸ਼ਨ 'ਤੇ ਵੀ ਜੋਬ ਆ, ਪੈਰਾ ਪਲੇਅਰ ਨੂੰ ਨਹੀਂ ਆ। ਪੈਰਾ Olympic ਦੇ ਵਿੱਚ ਵੀ ਪਾਰਟੀਸਪੇਸ਼ਨ 'ਤੇ ਜੋਬ ਨਹੀਂ ਹੈ ਜੀ। ਐਦੂ ਵੱਡਾ ਲੈਵਲ ਦੱਸੋ ਹੁਣ ਕੀ ਅਸੀਂ ਹੋਰ ਕੀ ਖੇਡੀਏ ਵੀ ਜਿਹਦੇ ਨਾਲ ਸਾਨੂੰ ਜੋਬ ਮਿਲ ਜਾਏ, ਹੈ ਨਾ।
ਜਿਹੜੇ ਬਾਕੀ ਕੰਟਰੀਜ਼ ਦੇ ਖਿਡਾਰੀ ਨੇ ਉਹਨਾਂ ਨੂੰ ਕਿਵੇਂ ਦੀਆਂ ਸਹੂਲਤਾਂ ਮਿਲਦੀਆਂ ਨੇ ਜਦੋਂ ਉੱਥੇ ਪਹੁੰਚਦੇ ਨੇ ਤੁਹਾਡੇ ਮੁਕਾਬਲੇ?
7 ਤੋਂ 8 ਨੈਸ਼ਨਲ ਮੈਡਲ ਨੇ ਜੀ, 10 ਤੋਂ 15 ਇੰਟਰਨੈਸ਼ਨਲ ਮੈਡਲ ਨੇ, ਏਸ਼ੀਅਨ ਗੇਮ ਮੈਡਲ ਆ ਜੀ। ਅਬ para Olympic ਤਾਂ ਬਹੁਤ ਵੱਡੀ ਇੱਕ ਸੁਪਨਾ ਹੀ ਹੁੰਦਾ ਨਾ ਇੱਕ ਪਲੇਅਰ ਦਾ, ਐਡੇ ਵੱਡੇ ਲੈਵਲ 'ਤੇ ਜਾ ਕੇ ਖੇਡਣਾ। ਪਰ ਲੋਕ ਅੱਜ ਵੀ ਪੁੱਛਦੇ ਨੇ ਵੀ ਤੈਨੂੰ ਜੋਬ ਨਹੀਂ ਮਿਲੀ। ਕਾਫੀ ਫਰਕ ਹੁੰਦਾ ਸਾਡੇ ਨਾਲ, ਉਹਨਾਂ ਦੇ ਫਿਜ਼ੀਓ ਵਗੈਰਾ ਨਾਲ ਹੁੰਦੇ ਆ, ਹੈ ਨਾ। ਇਕੱਲੇ ਇਕੱਲੇ ਪਲੇਅਰ ਦਾ ਇਕੱਲਾ ਇਕੱਲਾ ਫਿਜ਼ੀਓ ਹੁੰਦਾ ਅਤੇ ਇੰਡੀਆ ਟੀਮ ਦਾ ਇੱਕ ਜਾਂ ਦੋ, ਇੱਕ ਜਾਂ ਦੋ ਹੁੰਦੇ ਨੇ ਸਾਰੀ ਟੀਮ ਦੇ ਲਈ, ਉਹ ਵੀ ਲੱਭਣੇ ਪੈਂਦੇ ਆ ਸਾਨੂੰ।
ਤੁਹਾਡੇ ਜਾਂਦੇ ਨੇ? ਵਿਸ਼ਵ ਪੱਧਰ ਦੇ ਉੱਤੇ ਖੇਡਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ। ਜਿਨ੍ਹਾਂ ਦੇ ਅੰਗ ਪੈਰ ਸਹੀ ਨੇ ਉਹ ਤਾਂ ਖੇਡ ਵੀ ਲੈਂਦੇ ਨੇ, ਸਹੂਲਤਾਂ ਵੀ ਬਹੁਤ ਮਿਲ ਜਾਂਦੀਆਂ ਨੇ, ਪਰ ਜਿਹੜੇ ਪੈਰਾ ਖਿਡਾਰੀ ਨੇ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣੇ ਹੁਣੇ ਅਸੀਂ ਦੇਖਿਆ ਕਿ Olympics ਦੇ ਵਿੱਚ ਭਾਰਤ ਨੇ ਮੈਡਲ ਜਿੱਤੇ ਨੇ। ਹਾਕੀ ਜਿਹੜਾ ਪੰਜਾਬ ਦੇ ਵਿੱਚ ਬਹੁਤ ਸਾਰੇ ਪੰਜਾਬੀ ਖਿਡਾਰੀ ਸੀ, ਉਹਨਾਂ ਦਾ ਮਾਣ ਸਨਮਾਨ ਵੀ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੇ ਕੀਤਾ। ਜਦੋਂ ਤਿਆਰੀ ਕਰਨੀ ਸੀ 15-15 ਲੱਖ ਰੁਪਈਆ ਉਦੋਂ ਦਿੱਤਾ Olympics ਲਈ। ਹੁਣ para Olympics ਸਟਾਰਟ ਹੋਣ ਜਾ ਰਹੀਆਂ ਨੇ ਤੇ ਪੈਰਾ ਖਿਡਾਰੀਆਂ ਨੂੰ ਵੀ ਪੈਸੇ ਦਿੱਤੇ ਅੱਜ ਅਨਾਉਂਸ ਕੀਤੇ ਗਏ ਨੇ ਕਿ ਇਹਨਾਂ ਨੂੰ ਵੀ ਜਿਹੜਾ ਉਹ ਖੇਡਣ ਜਾਣ ਵਾਸਤੇ ਪੈਸੇ ਦਿੱਤੇ ਜਾਣਗੇ। ਇਹਨਾਂ ਦੀਆਂ ਹੋਰ ਕੀ ਕੀ ਮੁਸ਼ਕਲਾਂ ਨੇ ਉਹ ਵੀ ਅਸੀਂ ਜਾਣਦੇ ਹਾਂ। ਸਾਡੇ ਨਾਲ ਦੋ ਪੈਰਾ ਖਿਡਾਰੀ ਮੌਜੂਦ ਨੇ।
ਬਾਈ ਜੀ ਹੁਣੀ ਗੋਲਾ ਸੁੱਟਦੇ ਨੇ, ਮਲੇਰਕੋਟਲੇ ਤੋਂ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੁਹੰਮਦ ਯਾਸਰ ਜੀ।
ਮੁਹੰਮਦ ਯਾਸਿਰ।
ਹਾਂਜੀ।
ਯਾਸਿਰ ਸਾਹਿਬ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਦੋਂ ਇੱਕ ਪੈਰਾ ਖਿਡਾਰੀ ਨੂੰ?
ਸਰ ਦੇਖੋ, ਪਹਿਲਾਂ ਤਾਂ ਸਾਡਾ ਇੱਕ ਹੈ ਨਾ ਅੰਗ ਹੈ ਨਹੀਂ, ਨੈਚੁਰਲ ਬੰਦੇ ਨੂੰ ਪਤਾ ਚੱਲਦਾ ਵੀ ਹਾਂ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਤਾਂ।
ਪਹਿਲਾਂ ਮੈਂ ਤੁਹਾਡੇ ਉਹਨਾਂ ਕਿ ਇਹ ਸ਼ੁਰੂਆਤ ਤੋਂ ਸੀ ਤੁਹਾਡੇ ਜਿਹੜੀ ਇਹ ਅੰਗ ਆ ਜਾਂ ਬਾਅਦ ਵਿੱਚ?
ਇਹ ਨਹੀਂ ਸਰ, ਇਹ ਮਸ਼ੀਨ ਦੇ ਵਿੱਚ ਆ ਗਿਆ ਸੀ ਬਚਪਨ ਦੇ ਵਿੱਚ। ਟੋਕੇ ਵਾਲੀ ਮਸ਼ੀਨ ਹੁੰਦੀ ਆ ਆਪਣੇ ਘਰਾਂ ਦੇ ਵਿੱਚ, ਉਹਦੇ ਵਿੱਚ ਕੱਟ ਗਿਆ ਸੀ ਜੀ। ਅਤੇ ਕੱਟਿਆ ਤਾਂ ਥੋੜ੍ਹਾ ਜਿਹਾ ਇੰਨਾ ਸੀ, ਪਰ ਡਾਕਟਰ ਨੇ ਜ਼ਿਆਦਾ ਕਰਤਾ। ਉਹ ਬੋਲ ਰਹੇ ਸੀ ਕਿ ਜ਼ਹਿਰ ਫੈਲ ਜੂਗੀ ਜਾਂ ਇੱਦਾਂ ਕੋਈ ਵੀ ਇਨਫੈਕਸ਼ਨ ਹੋ ਸਕਦੀ ਹੈ ਉਹਦੇ ਕਰਕੇ ਨਾ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਪਹਿਲਾਂ ਵੀ ਖੇਡ ਦੇ ਵਿੱਚ ਸੀ ਜਾਂ ਬਾਅਦ ਵਿੱਚ ਆਏ?
ਨਹੀਂ ਸਰ, ਮੈਂ ਪਹਿਲਾਂ ਨਹੀਂ ਸੀ ਖੇਡਦਾ। ਪਹਿਲਾਂ ਇੰਟਰਸਟ ਹੁੰਦਾ ਸੀ ਖੇਡਾਂ ਵੱਲ ਹੈ ਨਾ, ਪਰ ਦੇਖਦੇ ਰਹਿੰਦੇ ਸੀ, ਪਰ ਇੱਦਾਂ ਹੁੰਦਾ ਸੀ ਵੀ ਕੋਈ ਫਿਊਚਰ ਨਹੀਂ ਹੈਗਾ। ਪਰ ਜਦੋਂ ਤੋਂ ਮੈਂ ਪੈਰਾ ਬਾਰੇ ਪਤਾ ਲੱਗਿਆ ਸੀ ਸਾਨੂੰ, ਮੈਂ ਕਿਹਾ ਅੱਜ ਤੋਂ 8-9 ਸਾਲ ਪਹਿਲਾਂ ਦੀ ਗੱਲ ਆ। ਫਿਰ ਮੈਂ ਪੈਰਾ ਵੱਲ ਦੇਖਿਆ ਵੀ ਕਿਹੜੀ ਗੇਮ ਕਰ ਸਕਦਾ ਹਾਂ। ਸਾਰੀਆਂ ਗੇਮਾਂ ਟਰਾਈ ਕੀਤਾ, ਪਰ ਸ਼ਾਰਟ ਪੁੱਟ ਦੇ ਵਿੱਚ ਇੰਟਰਸਟ ਮੇਰਾ ਜ਼ਿਆਦਾ ਸੀ ਅਤੇ ਫਿਰ ਮੈਂ ਉਹਨੂੰ ਹੀ ਰੈਗੂਲਰਲੀ ਫਿਰ ਟ੍ਰੇਨਿੰਗ ਕੀਤੀ ਸੀ। ਮੇਰੇ ਕੋਚ ਨੇ ਹਰਮਿੰਦਰਪਾਲ ਸਿੰਘ ਘੁੰਮਣ, ਉਹਨਾਂ ਨੇ ਮੈਨੂੰ ਤਿਆਰੀ ਕਰਵਾਈ ਹੈ ਜੀ। ਉਹਨਾਂ ਨੇ ਹੀ ਦੱਸਿਆ ਸੀ ਪੈਰਾ ਸਪੋਰਟਸ ਬਾਰੇ।
ਤੇ ਉਸ ਤੋਂ ਬਾਅਦ ਕਿੰਨਾ ਸਫ਼ਰ ਤੁਹਾਡਾ ਹੋ ਗਿਆ ਇਹ ਪੈਰਾ ਖੇਡ ਦੇ ਵਿੱਚ?
ਸਰ ਤਕਰੀਬਨ 9 ਸਾਲ ਹੋ ਗਏ ਜੀ।
9 ਸਾਲ ਹੋ ਗਏ।
ਹਾਂਜੀ।
ਤੁਸੀਂ ਏਸ਼ੀਅਨ ਬ੍ਰੌਂਜ਼ ਮੈਡਲ ਹੋ, Asian games ਦੇ ਵਿੱਚ।
ਏਸ਼ੀਅਨ ਗੇਮਸ। ਹਾਂਜੀ, ਚਾਰ ਚਾਰ ਵਾਰ ਵਰਲਡ ਖੇਡ ਚੁੱਕਿਆ ਜੀ ਮੈਂ, ਅਤੇ ਏਸ਼ੀਅਨ ਗੇਮ ਮੈਡਲ ਹੈ ਮੇਰਾ ਅਤੇ ਆਹ ਮੇਰਾ ਫਸਟ para Olympic ਹੈ ਜੀ।
ਜਿਵੇਂ ਬਾਕੀਆਂ ਨੂੰ ਸਹੂਲਤਾਂ ਮਿਲਦੀਆਂ ਨੇ, ਬਾਕੀ ਖਿਡਾਰੀਆਂ ਨੂੰ, ਕ੍ਰਿਕਟ ਲਾ ਲਓ, ਹਾਕੀ ਲਾ ਲਓ ਜਾਂ ਹੋਰ ਖਿਡਾਰੀ ਨੇ, ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ, ਤੁਹਾਨੂੰ ਪੈਰਾ ਖਿਡਾਰੀਆਂ ਨੂੰ ਵੀ ਉਹ ਸਹੂਲਤਾਂ ਮਿਲਦੀਆਂ ਨੇ ਜਾਂ ਵਾਂਝੇ ਰਹਿ ਜਾਂਦੇ ਹੋ?
ਨਹੀਂ ਸਰ, ਪਹਿਲੀ ਸਰਕਾਰ ਹੈ ਜੀ ਜੋ ਸਾਨੂੰ ਬਰਾਬਰ ਹੱਕ ਦੇ ਰਹੀ ਆ, ਪਰ ਕੁਛ ਕਮੀਆਂ ਨੇ ਹਜੇ ਵੀ। ਅਸੀਂ ਜਿਨ੍ਹਾਂ ਦੇ ਲਈ ਪਹਿਲਾਂ ਦੂਜੀਆਂ ਸਰਕਾਰਾਂ ਨਾਲ ਵੀ ਲੜਦੇ ਰਹੇ ਹਾਂ, ਧਰਨੇ ਵੀ ਲਗਾਏ, ਉਹ ਹੈ ਜੋਬ, ਉਹ ਸਾਨੂੰ ਅੱਜ ਵੀ ਨਹੀਂ ਮਿਲ ਰਹੀ। ਪੈਰਾ ਏਬਲ ਬਾਡੀ ਪਲੇਅਰ ਨੂੰ ਪਾਰਟੀਸਪੇਸ਼ਨ 'ਤੇ ਵੀ ਜੋਬ ਹੈ, ਏਸ਼ੀਅਨ ਗੇਮ ਪਾਰਟੀਸਪੇਸ਼ਨ 'ਤੇ ਵੀ ਜੋਬ ਆ, ਪੈਰਾ ਪਲੇਅਰ ਨੂੰ ਨਹੀਂ ਆ। para Olympic ਦੇ ਵਿੱਚ ਵੀ ਪਾਰਟੀਸਪੇਸ਼ਨ 'ਤੇ ਜੋਬ ਨਹੀਂ ਹੈ ਜੀ। ਐਦੂ ਵੱਡਾ ਲੈਵਲ ਦੱਸੋ ਹੁਣ ਕੀ ਅਸੀਂ ਹੋਰ ਕੀ ਖੇਡੀਏ ਵੀ ਜਿਹਦੇ ਨਾਲ ਸਾਨੂੰ ਜੋਬ ਮਿਲ ਜਾਏ, ਹੈ ਨਾ।
ਤੁਹਾਨੂੰ ਤਾਂ ਸਗੋਂ ਜ਼ਿਆਦਾ ਜੌਬ, ਕਿਉਂਕਿ ਕੋਟਾ ਜਿਵੇਂ ਕਈ ਵਾਰੀ ਹੁੰਦਾ ਨਾ, ਰਾਖਵਾਂ ਕੋਟਾ ਹੁੰਦਾ ਇੱਕ, ਸਿੱਧੇ ਤੌਰ ਜੇ ਕਿਸੇ ਨੇ ਭਰਤੀ ਹੋਣਾ ਕਿਤੇ ਕਿਸੇ ਮਹਿਕਮੇ ਦੇ ਵਿੱਚ, ਤੇ ਇੱਕ ਰਾਖਵਾਂ ਉਹ ਕੋਟਾ ਹੁੰਦਾ ਏ, ਤੇ ਉਸ ਕੋਟੇ ਦੇ ਤਹਿਤ ਬਹੁਤ ਸਾਰੀਆਂ ਸਹੂਲਤਾਂ ਮਿਲਦੀਆਂ ਨੇ। ਪਰ ਤੁਹਾਨੂੰ ਤੁਸੀਂ ਕਹਿ ਰਹੇ ਹੋ ਤੇ ਸਾਨੂੰ ਤਾਂ ਉਹ ਇਹ ਖੇਡਦੇ ਵੀ ਆ, ਫਿਰ ਵੀ ਸਹੂਲਤਾਂ ਤੋਂ ਵਾਂਝੇ ਆ।
ਸਰ 7 ਤੋਂ 8 ਨੈਸ਼ਨਲ ਮੈਡਲ ਨੇ ਜੀ, 10 ਤੋਂ 15 ਇੰਟਰਨੈਸ਼ਨਲ ਮੈਡਲ ਨੇ, ਏਸ਼ੀਅਨ ਗੇਮ ਮੈਡਲ ਆ ਜੀ। ਅ para Olympic ਤਾਂ ਬਹੁਤ ਵੱਡੀ ਇੱਕ ਸੁਪਨਾ ਹੀ ਹੁੰਦਾ ਨਾ ਇੱਕ ਪਲੇਅਰ ਦਾ, ਐਡੇ ਵੱਡੇ ਲੈਵਲ 'ਤੇ ਜਾ ਕੇ ਖੇਡਣਾ। ਪਰ ਲੋਕ ਅੱਜ ਵੀ ਪੁੱਛਦੇ ਨੇ ਵੀ ਤੈਨੂੰ ਜੋਬ ਨਹੀਂ ਮਿਲੀ। ਫਿਰ ਉੱਥੇ ਅਸੀਂ ਕੀ ਆਨਸਰ ਕਰੀਏ? ਹੁਣ ਤੁਸੀਂ ਇਹ ਚੀਜ਼ ਨੂੰ ਸਮਝ ਸਕਦੇ ਹੋ ਵੀ ਮੈਂ ਹੁਣ ਉਹਨਾਂ ਨੂੰ ਕੀ ਕਹਾਂ ਵੀ ਕਿਉਂ ਨਹੀਂ ਮਿਲੀ।
ਅੱਛਾ, ਇੱਕ ਖਿਡਾਰੀ ਲਈ ਇਹ ਕਿੰਨਾ ਕੁ ਔਖਾ ਹੁੰਦਾ ਏ ਪੈਰਾ olympics ਤੱਕ ਪਹੁੰਚਣਾ, olympics ਤੱਕ ਪਹੁੰਚਣਾ?
ਖਾਸ ਕਰ ਪੈਰਾ ਖਿਡਾਰੀ ਲਈ?
ਸਰ, ਏਬਲ ਬਾਡੀ ਨਾਲੋਂ ਵੀ ਜ਼ਿਆਦਾ ਔਖਾ ਆ, ਕਿਉਂਕਿ ਸਾਨੂੰ ਟ੍ਰੇਨਿੰਗ ਉਹਨਾਂ ਨਾਲੋਂ ਵੀ ਮੁਸ਼ਕਿਲ ਹੁੰਦਾ ਸਾਨੂੰ ਟ੍ਰੇਨਿੰਗ ਕਰਨਾ। ਅੱਜ ਦੇ ਟਾਈਮ 'ਚ ਦੇਖਿਆ ਜਾਵੇ ਇੰਨੀ ਕੋਈ ਫੈਸਿਲਿਟੀ ਵੀ ਨਹੀਂ ਹੈ ਨਾ ਵੀ ਆਪਾਂ ਜਿੱਦਾਂ ਇੰਟਰਨੈਸ਼ਨਲ ਪਲੇਅਰਾਂ ਨੂੰ ਦੇਖੀਏ, ਉਹ ਤਾਂ ਬਹੁਤ ਜ਼ਿਆਦਾ ਅੱਗੇ ਨੇ ਸਾਡੇ ਤੋਂ।
ਅੱਛਾ, ਮੈਂ ਤੁਹਾਡੇ ਕੋਲ ਆਉਣਾ ਦੁਬਾਰਾ। ਇਹ ਭਾਈ ਸਾਹਿਬ ਨੇ, ਤੁਹਾਡਾ ਕੀ ਨਾਮ ਹੈ ਭਾਈ?
ਮੇਰਾ ਨਾਮ ਪਰਮਜੀਤ ਕੁਮਾਰ ਹੈ ਜੀ।
ਪਰਮਜੀਤ ਕੁਮਾਰ ਜੀ, ਤੁਸੀਂ ਵੇਟ ਲਿਫਟਰ ਹੋ?
ਹਾਂਜੀ, ਪਾਵਰ ਲਿਫਟਿੰਗ।
Power lifter.
ਹਾਂਜੀ।
ਤੇ ਵੀਲ ਚੇਅਰ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਖੇਡ ਨੂੰ ਚੁਣਿਆ, ਕਿਵੇਂ ਮਨ ਦੇ ਵਿੱਚ ਆਇਆ ਕਿ ਇਹ ਖੇਡ ਚੁਣਨੀ ਹੈ? ਕਈ ਵਾਰ ਤਾਂ ਹੁੰਦਾ, ਅਸੀਂ ਬਹੁਤ ਵਾਰ ਦੇਖਦੇ ਹਾਂ ਕਿ ਜਿਹੜੇ ਇਦਾਂ ਦੇ ਵਿਅਕਤੀ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਉਹ ਬਹੁਤ ਵਾਰ ਦੇਖਿਆ ਰੈੱਡ ਲਾਈਟਸ ਦੇ ਉੱਤੇ ਦੇਖਿਆ ਭੀਖ ਮੰਗਦੇ ਹੋਏ, ਹਨਾ? ਪਰ ਤੁਸੀਂ ਇਹ ਖੇਡ ਨੂੰ ਚੁਣਿਆ, ਕਿਵੇਂ ਦਿਮਾਗ ਦੇ ਵਿੱਚ ਆਇਆ?
ਬਸ ਸ਼ੁਰੂ ਤੋਂ ਹੀ ਜਿੱਦਾਂ ਮੈਨੂੰ ਜਿੰਮ ਜਾਣ ਦਾ ਸ਼ੌਂਕ ਸੀਗਾ, ਸੋ ਮੈਂ 10 ਜਾਂ 12 ਸਾਲ ਦੀ ਉਮਰ 'ਚ ਜਿੰਮ ਜਾਣਾ ਸਟਾਰਟ ਕੀਤਾ ਸੀ। ਸੋ ਉੱਥੇ ਮੈਂ ਦੇਖਦਾ ਸੀ ਕਿ ਜਿੱਦਾਂ ਮੈਂ ਜਦੋਂ ਬੈਂਚ ਪ੍ਰੈਸ ਲਾਉਂਦਾ ਸੀ ਤਾਂ ਮੈਂ ਦੂਜੇ ਮੁੰਡਿਆਂ ਨਾਲੋਂ, ਚਾਹੇ ਉਹ ਮੇਰੇ ਨਾਲੋਂ ਮਤਲਬ ਸਿਹਤ 'ਚ ਚੰਗੇ ਸੀ, ਵਧੀਆ ਸੀ, ਬਟ ਉਹਨਾਂ ਨਾਲੋਂ ਜ਼ਿਆਦਾ weight ਮੈਂ ਚੱਕਦਾ ਹੁੰਦਾ ਸੀ। ਤਾਂ ਉੱਥੋਂ ਮੇਰਾ ਇੰਟਰਸਟ ਥੋੜ੍ਹਾ ਥੋੜ੍ਹਾ ਬਣਨਾ ਸਟਾਰਟ ਹੋਇਆ। ਸੋ ਉਦੋਂ ਬਾਅਦ ਫਿਰ ਮੇਰੇ ਏਰੀਏ ਦੇ ਵਿੱਚ ਸਰਦਾਰ ਰਜਿੰਦਰ ਸਿੰਘ ਰਹੇਲੂ ਜੀ।
ਕਿਹੜਾ ਏਰੀਆ ਤੁਹਾਡਾ?
ਮੇਰਾ ਏਰੀਆ ਫਿਲੌਰ ਹੈ ਜੀ, ਜਲੰਧਰ ਡਿਸਟ੍ਰਿਕਟ। ਸੋ ਉਹਨਾਂ ਦਾ ਪੈਰਾ Olympics ਦੇ ਵਿੱਚ ਮੈਡਲ ਆ, ਹੁਣ ਤੱਕ ਪਾਵਰ ਲਿਫਟਿੰਗ ਦਾ ਇੱਕੋ ਇੱਕ ਮੈਡਲ ਆ ਪੈਰਾ Olympics ਦੇ ਵਿੱਚ। ਸੋ ਉਹਨਾਂ ਦੇ ਬਾਰੇ ਮੈਨੂੰ ਸੁਣਨ ਲਈ ਮਿਲਦਾ ਹੁੰਦਾ ਸੀਗਾ ਆਪਣੇ ਆਲੇ ਦੁਆਲੇ ਦੇ ਦੋਸਤਾਂ ਤੋਂ ਜਾਂ ਸੋ ਫਿਰ ਮੈਂ 20 ਸਾਲ ਦੀ ਉਮਰ ਦੇ ਵਿੱਚ ਉਹਨਾਂ ਨਾਲ ਮੇਰੀ ਮੁਲਾਕਾਤ ਹੋਈ ਅਤੇ ਉਸ ਤੋਂ ਬਾਅਦ ਮੈਂ ਪੈਰਾ ਪਾਵਰ ਲਿਫਟਿੰਗ ਜੁਆਇਨ ਕੀਤੀ ਉਹਨਾਂ ਦੇ ਜ਼ਰੀਏ। ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕਿਵੇਂ ਕਿਵੇਂ ਰਿਹਾ ਤੁਹਾਡਾ ਸਫ਼ਰ ਅੱਗੇ?
ਹਾਂਜੀ, ਉਸ ਤੋਂ ਬਾਅਦ ਸਫ਼ਰ ਹੁਣ ਗੱਲ ਕਰੀਏ ਲਗਭਗ 12 ਸਾਲ ਹੋ ਗਏ ਸਫ਼ਰ ਚੱਲਦੇ ਹੋਏ। ਉਹ ਹੁਣ ਤੱਕ ਮੈਂ 7 ਸਾਲ ਮੈਨੂੰ ਇੰਟਰਨੈਸ਼ਨਲ ਲੈਵਲ 'ਤੇ ਖੇਡਦੇ ਹੋਏ ਹੋ ਗਏ ਆ ਅਤੇ ਹੁਣ ਤੱਕ ਮੇਰੇ 6 ਇੰਟਰਨੈਸ਼ਨਲ ਮੈਡਲ ਨੇ। ਉਹਦੇ ਵਿੱਚ ਪੈਰਾ ਏਸ਼ੀਅਨ ਗੇਮਸ 2018, ਵਰਲਡ ਚੈਂਪੀਅਨਸ਼ਿਪ 'ਚ ਮੇਰਾ 2002 ਵਾਰ ਮੈਡਲ ਆ ਅਤੇ 3-4 ਮੈਡਲ ਹੋਰ ਵੀ ਨੇ ਮੇਰੇ ਓਪਨ ਕੰਪੀਟੀਸ਼ਨ ਦੇ ਵਿੱਚ। ਹਾਂਜੀ।
ਅੱਛਾ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਆ?
ਘਰ ਦਾ ਗੁਜ਼ਾਰਾ ਜੀ ਦੇਖੋ, ਪਾਪਾ ਮਿਹਨਤ ਕਰਦੇ ਸ਼ੁਰੂ ਤੋਂ, ਮਤਲਬ ਉਹਨਾਂ ਦੀ ਸਪੋਰਟ ਦੇ ਨਾਲ ਹੀ ਜਦੋਂ ਮਤਲਬ ਗੇਮ ਮੈਂ ਸਟਾਰਟ ਕੀਤੀ। ਸਰਕਾਰਾਂ ਦਾ ਚਲੋ ਹੁਣ ਸਾਨੂੰ ਸਾਡਾ ਸਾਥ ਦੇ ਰਹੀਆਂ, ਮਤਲਬ ਜਦੋਂ ਇੱਕ ਪਲੇਅਰ ਦਿਖਣ ਲੱਗ ਜਾਂਦਾ ਜਾਂ ਅੱਛੇ ਲੈਵਲ 'ਤੇ ਪਹੁੰਚ ਜਾਂਦਾ ਅਤੇ ਬਟ ਜਿਹੜੀ ਪਹਿਲੀ ਸਪੋਰਟ ਹੈ ਉਹ ਹਰ ਇੱਕ ਮੇਰੇ ਹਿਸਾਬ ਨਾਲ ਪਲੇਅਰ ਨੂੰ ਜਿਹੜਾ ਕਰਦਾ ਉਹਦੀ ਫੈਮਿਲੀ ਕਰਦੀ ਹੈ, ਉਹਦੇ ਮੰਮੀ ਪਾਪਾ। ਹਾਂਜੀ।
ਅੱਛਾ, ਤੁਹਾਡਾ ਵੀ ਗਿਲਾ ਇਹੀ ਹੈ ਕਿ ਨੌਕਰੀ ਜਿਹੜੀ ਆ ਤੁਹਾਨੂੰ ਨਹੀਂ ਮਿਲੀ?
ਹਾਂਜੀ, ਗਿਲਾ ਇਹੀ ਹੈ ਜੀ। ਦੇਖੋ ਹੁਣ ਸਪੋਰਟਸ ਪਾਲਿਸੀ ਜਿਵੇਂ ਅੱਜ ਵੀ ਸਾਨੂੰ ਇੱਥੇ ਬੁਲਾਇਆ ਗਿਆ ਅਤੇ ਸਾਨੂੰ ਬਹੁਤ ਖੁਸ਼ੀ ਆ ਕਿ ਇੱਕ ਨੋਰਮਲ ਖਿਡਾਰੀਆਂ ਦੇ ਨਾਲ ਸਾਡਾ ਵੀ ਸਨਮਾਨ ਕੀਤਾ ਗਿਆ ਕੈਸ਼ ਪ੍ਰਾਈਜ਼ ਮਨੀ ਦੇ ਨਾਲ, ਜੋ ਮਤਲਬ ਇੱਕ ਪਾਰਟੀਸਪੇਸ਼ਨ ਮਨੀ ਸੀਗੀ। ਬਟ ਉਹਦੇ ਨਾਲ ਨਾਲ ਜਿਵੇਂ ਮੁੱਖ ਮੰਤਰੀ ਸਾਹਿਬ ਜੀ ਨੇ ਬੋਲਿਆ ਕਿ ਉਹਨਾਂ ਨੇ ਜਿੱਦਾਂ ਨੋਰਮਲ ਜਿਹੜੇ ਪਲੇਅਰ ਆ ਉਹਨਾਂ ਦੀਆਂ ਕੋਚਸ ਦੀਆਂ ਜਿਹੜੇ ਆ ਮਤਲਬ ਪੋਸਟਾਂ ਕੱਢੀਆਂ, ਅਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਵੇਂ ਉਹਨਾਂ ਦੀਆਂ ਪੋਸਟਾਂ ਕੱਢੀਆਂ ਗਈਆਂ ਉਵੇਂ ਹੀ ਮਤਲਬ ਪੈਰਾ ਦੀਆਂ ਵੀ ਜਿਵੇਂ ਪੋਸਟਾਂ ਕੋਚਸ ਦੀਆਂ ਕੱਢੀਆਂ ਜਾਣ ਹਰ ਇੱਕ ਏਰੀਏ ਦੇ ਵਿੱਚ, ਅਤੇ ਉਹਨਾਂ ਪੈਰਾ ਦੇ ਜਿੰਨੇ ਵੀ ਮਤਲਬ ਪਲੇਅਰ ਹੈ, ਉਹਨਾਂ ਨੂੰ ਉਹਨਾਂ ਦੇ ਅਚੀਵਮੈਂਟਸ ਦੇ ਹਿਸਾਬ ਨਾਲ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ।
ਮਤਲਬ ਕਹਿਣ ਦਾ ਇਹ ਹੈ ਕਿ ਜੇਕਰ ਤੁਹਾਨੂੰ ਤਵੱਜੋ ਦਿੱਤੀ ਜਾਵੇ, ਤੁਹਾਡੇ ਨਾਲ ਜਿਹੜੇ ਹੋਰ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ, ਜਿਨ੍ਹਾਂ ਦੇ ਅੰਗ ਪੈਰ ਨਹੀਂ ਹੈਗੇ, ਇੱਕ ਤਾਂ ਉਹਨਾਂ ਨੂੰ ਹੌਸਲਾ ਮਿਲੇਗਾ, ਇੱਕ ਜਿਹਨਾਂ ਦੇ ਹੈਗੇ ਉਹਨਾਂ ਨੂੰ ਵੀ ਹੌਸਲਾ ਮਿਲੇਗਾ ਕਿ ਭਾਈ ਦੇਖੋ ਜੇ ਇਹ ਕਰ ਸਕਦੇ ਆ ਤਾਂ ਅਸੀਂ ਕਿਉਂ ਨਹੀਂ।
ਹਾਂਜੀ ਬਿਲਕੁਲ, ਕਈ ਡਿਸੇਬਲ ਪਲੇਅਰ ਮਤਲਬ ਡਿਸੇਬਲ ਲੋਕ ਹੈ ਜਿਹੜੇ ਹਾਲੇ ਤੱਕ ਮਤਲਬ ਉਹਨਾਂ ਨੂੰ ਮੇਰੇ ਹਿਸਾਬ ਨਾਲ ਪਤਾ ਹੀ ਨਹੀਂ ਹੋਣਾ ਕਿ ਪੈਰਾ ਸਪੋਰਟਸ ਨਾਮ ਦੀ ਵੀ ਕੋਈ ਚੀਜ਼ ਹੁੰਦੀ ਆ। ਸੋ ਇਹੀ ਆ ਕਿ ਮਤਲਬ ਹੁਣ ਅਵੇਅਰਨੈਸ ਦੀ ਹਾਲੇ ਜ਼ਰੂਰਤ ਹੈ ਪੰਜਾਬ ਦੇ ਵਿੱਚ ਕਾਫੀ। ਸੋ ਜਿਵੇਂ ਸਾਨੂੰ ਸਪੋਰਟ ਮਿਲੇਗੀ, ਅਸੀਂ ਵੀ ਅਗਾਂਹ ਹੋਰ 10 ਪਲੇਅਰਾਂ ਨੂੰ ਜਾਂ 10 ਜਿਹੜੇ 10 ਡਿਸੇਬਲ ਲੋਕ ਹੋਣਗੇ, ਉਹਨਾਂ ਨੂੰ ਅਵੇਅਰ ਕਰਾਂਗੇ ਵੀ ਤੁਸੀਂ ਵੀ ਮਤਲਬ ਪੈਰਾ ਸਪੋਰਟਸ ਜੁਆਇਨ ਕਰੋ, ਸੋ ਵਧੀਆ ਫਿਊਚਰ ਬਣੂਗਾ ਸਾਰਿਆਂ ਦਾ। ਹਾਂਜੀ।
ਕਿੰਨਾ ਕੁ ਖਰਚਾ ਆ ਜਾਂਦਾ ਤੁਹਾਡਾ ਹੁਣ ਪੈਰਾਲੰਪਿਕਸ ਦੇ ਵਿੱਚ ਤੁਸੀਂ ਜਾ ਰਹੇ ਹੋ?
ਖਰਚਾ ਦੇਖੋ ਜੀ, ਸਾਡਾ ਡਾਈਟ ਦਾ ਹੁੰਦਾ, ਬਾਕੀ ਟਰੈਵਲਿੰਗ ਵਗੈਰਾ ਦਾ ਮੈਂ ਐਵੇਂ ਗੈਸ ਤਾਂ ਨਹੀਂ ਕਰ ਸਕਦਾ, ਬਟ ਖਰਚਾ ਅੱਛਾ ਖਾਸਾ ਹੋ ਜਾਂਦਾ ਹੈ। ਹਾਂਜੀ।
ਉਹ ਵੀ ਫਿਰ ਫੈਮਿਲੀ ਸਪੋਰਟ ਕਰਦੀ ਹੈ ਜਾਂ ਕੋਈ ਹੋਰ ਵੀ ਸਪੋਰਟ ਕਰਦਾ ਟਰੈਵਲਿੰਗ ਵਗੈਰਾ ਦਾ?
ਹਾਂਜੀ, ਹੁਣ ਤਾਂ ਦੇਖੋ ਫੈਮਿਲੀ ਸਪੋਰਟ ਵੀ ਹੈਗੀ ਆ ਅਤੇ ਹੁਣ ਜੇ ਸਰਕਾਰ ਦੀ ਵੀ ਸਪੋਰਟ ਹੈ, ਮੈਂ ਹੁਣ ਨਹੀਂ ਕਹੂੰਗਾ ਕਿ ਸਰਕਾਰ ਦੀ ਸਪੋਰਟ ਨਹੀਂ ਹੈਗੀ, ਬਟ ਇਹੀ ਬਸ ਇੱਕ ਜਿਹੜਾ ਵੀਕ ਪੁਆਇੰਟ ਹੁਣ ਤੱਕ ਇਹੀ ਹੈ ਪੰਜਾਬ ਸਰਕਾਰ ਦਾ ਕਿ ਜਿਹੜੀ ਪੈਰਾ ਸਪੋਰਟਸ ਦੇ ਲਈ ਨੌਕਰੀਆਂ ਦਾ ਜਿਹੜਾ ਉਪਰਾਲਾ ਨਹੀਂ ਕਰ ਰਹੀ। ਹਾਂਜੀ।
ਅੱਛਾ, ਹੁਣ ਕਿਵੇਂ ਦੀ ਤਿਆਰੀ ਹੈ ਤੁਹਾਡੀ ਪੈਰਾਲੰਪਿਕਸ ਦੀ ਫਿਰ?
ਤਿਆਰੀ ਠੀਕ ਹੈ ਜੀ, ਵਧੀਆ ਚੱਲ ਰਿਹਾ। ਮਤਲਬ 5-7 ਸਾਲ ਤੋਂ ਇਸੇ ਟਾਰਗੇਟ ਨੂੰ ਲੈ ਕੇ ਚੱਲ ਰਿਹਾ ਸੀ ਕਿ ਪੈਰਾਲੰਪਿਕਸ ਦੇ ਵਿੱਚ ਜਾਣਾ, ਪਾਰਟੀਸਪੇਟ ਕਰਨਾ। ਸੋ ਬਾਕੀ ਮੈਡਲ ਦੀ ਉਮੀਦ ਕਰਦੇ ਹਾਂ। ਸੋ ਆਸ਼ਾ ਕਰਦਾ ਕਿ ਮਤਲਬ ਮੈਡਲ ਵੀ ਇੰਡੀਆ ਦੇ ਲਈ ਜਿੱਤ ਕੇ ਆਵਾਂ।
ਤੁਸੀਂ ਵਰਲਡ ਚੈਂਪੀਅਨਸ਼ਿਪ ਵੀ ਖੇਡੇ ਹੋ, ਜਿਹੜੇ ਬਾਕੀ ਕੰਟਰੀਜ਼ ਦੇ ਖਿਡਾਰੀ ਨੇ ਉਹਨਾਂ ਨੂੰ ਕਿਵੇਂ ਦੀਆਂ ਸਹੂਲਤਾਂ ਮਿਲਦੀਆਂ ਨੇ ਜਦੋਂ ਉੱਥੇ ਪਹੁੰਚਦੇ ਨੇ ਤੁਹਾਡੇ ਮੁਕਾਬਲੇ?
ਇੱਕ ਸਹੂਲਤਾਂ ਹੀ ਸਾਰੇ ਮਤਲਬ ਵਧੀਆ ਹੀ ਆ ਸਾਰੇ ਪਲੇਅਰਾਂ ਦੀਆਂ, ਸੋ ਉਹਨਾਂ ਦਾ ਅਲੱਗ ਹੀ ਆ ਮਤਲਬ ਰੁਤਬਾ ਉਹਨਾਂ ਦਾ ਅਲੱਗ ਹੀ ਹੁੰਦਾ ਥੋੜ੍ਹਾ। ਅਤੇ ਬਾਕੀ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਕਿਉਂਕਿ ਹਾਲੇ ਮੈਂ ਬਾਕੀ ਇੰਨਾ ਗੈਸ ਵੀ ਨਹੀਂ ਕੀਤਾ, ਬਟ ਇਹ ਕਹਿ ਸਕਦੇ ਕਿ ਇੰਡੀਆ ਨਾਲੋਂ ਵਧੀਆ ਉਹਨਾਂ ਦੀਆਂ ਸਹੂਲਤਾਂ।
ਸਹੂਲਤਾਂ ਵਧੀਆ।
ਹਾਂਜੀ ਹਾਂਜੀ।
ਅੱਛਾ ਮੁਹੰਮਦ ਯਾਸਿਰ ਜੀ, ਜਿਹੜੇ ਤੁਸੀਂ ਦੱਸੋ ਵੀ ਕਿਵੇਂ ਕਿਵੇਂ ਦੀਆਂ ਸਹੂਲਤਾਂ ਜਿਹੜੀਆਂ ਉੱਥੋਂ ਦੇ ਬਾਕੀ ਕੰਟਰੀਜ਼ ਦੇ ਲੋਕਾਂ ਨੂੰ ਮਿਲਦੀਆਂ ਨੇ, ਤੁਹਾਨੂੰ ਮਿਲਦੇ ਹੋਣਗੇ, ਆਪਸ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਹੋਣਗੀਆਂ?
ਹਾਂਜੀ ਸਰ, ਕਾਫੀ ਫਰਕ ਹੁੰਦਾ ਸਾਡੇ ਨਾਲ, ਉਹਨਾਂ ਦੇ ਫਿਜ਼ੀਓ ਵਗੈਰਾ ਨਾਲ ਹੁੰਦੇ ਆ ਹਨਾ। ਇਕੱਲੇ ਇਕੱਲੇ ਪਲੇਅਰ ਦਾ ਇਕੱਲਾ ਇਕੱਲਾ ਫਿਜ਼ੀਓ ਹੁੰਦਾ ਅਤੇ ਇੰਡੀਆ ਟੀਮ ਦਾ ਇੱਕ ਜਾਂ ਦੋ ਫਿਜ਼ੀਓ, ਇੱਕ ਜਾਂ ਦੋ ਹੁੰਦੇ ਨੇ ਸਾਰੀ ਟੀਮ ਦੇ ਲਈ, ਉਹ ਵੀ ਲੱਭਣੇ ਪੈਂਦੇ ਆ ਸਾਨੂੰ।
ਤੁਹਾਡੇ ਜਾਂਦੇ ਨੇ?
ਹਾਂਜੀ।
ਅੱਛਾ, ਇੰਡੀਆ ਤੋਂ ਹੁਣ ਕਿੰਨੇ ਜਾ ਰਹੇ ਨੇ para player?
84 ਜਾ ਰਿਹਾ ਜੀ।
84 ਪਲੇਅਰ ਜਾ ਰਹੇ,
ਹਾਂਜੀ, ਉਹਦੇ ਵਿੱਚ 3 ਪੰਜਾਬ ਦੇ,
3 ਪੰਜਾਬ ਦੇ ਨੇ, 2 ਤੁਸੀਂ, ਇੱਕ ਹੋਰ, ਇੱਕ ਲੜਕੀ ਹੈ।
ਇੱਕ ਇੱਕ ਲੜਕੀ ਹੈ ਜੀ।
ਤੇ ਹੁਣ ਤੁਹਾਡੀ ਕਿਵੇਂ ਆ ਕਿ ਤਿਆਰੀ ਉੱਥੇ ਰਹੀ ਕਿਵੇਂ ਆ?
ਸਰ ਤਿਆਰੀ ਇਹ ਕਹਿ ਲਓ ਕਿ ਇੱਕ ਬਰਾਬਰ ਹੀ ਚੱਲ ਰਿਹਾ ਉਹਨਾਂ ਦੇ, ਜਿਹਦਾ ਦਿਨ ਹੋਊਗਾ ਉਹ ਮੈਡਲ ਲੈ ਜਾਊਗਾ ਜੀ, ਬਸ ਇੱਦਾਂ ਹੀ ਕਹਿ ਸਕਦਾ ਮੈਂ। ਜਿਹਦਾ
ਤੁਸੀਂ ਕਹਿ ਰਹੇ ਹੋ ਕਿ ਹੁਣ ਤੁਸੀਂ ਤਾਂ ਰਿਕਾਰਡ ਲੈਵਲ ਦੇ ਉੱਤੇ ਸੁੱਟ ਰਹੇ ਹੋ ਹੁਣ ਤਾਂ ਸ਼ਾਰਟ ਪੁੱਟ।
ਜੀ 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 1690 ਦਾ ਰਿਕਾਰਡ ਹੈ, 16.5 ਮੀਟਰ ਗਰਾਊਂਡ ਥਰੋ ਕਰ ਰਿਹਾ, 16.0 16.03 ਥਰੋ ਮਾਰ ਕੇ ਮੈਂ ਕੁਆਲੀਫਾਈ ਕੀਤਾ ਹੈ।
ਕੁਆਲੀਫਾਈ ਕਰ ਲਿਆ।
ਹਾਂਜੀ।
ਹੁਣ ਫਿਰ ਕਦੋਂ ਸਟਾਰਟ ਹੋ ਰਹੀਆਂ ਤੁਹਾਡੀਆਂ?
ਸਰ, 28 ਤਰੀਕ ਤੋਂ।
28 ਤਰੀਕ ਨੂੰ।
ਹਾਂਜੀ।
ਫਿਰ ਹੁਣ ਪੂਰੀ ਤਿਆਰੀ ਹੈ?
ਹਾਂਜੀ, ਤਿਆਰੀ ਪੂਰੀ ਹੈ।
ਫਿਰ ਕੀ ਲੱਗਦਾ ਮੈਡਲ ਗੋਲਡ ਐਤਕੀ ਲੈ ਕੇ ਪਰਤੋਗੇ ਫਿਰ?
ਨਹੀਂ ਜੀ, ਰਿਕਾਰਡ ਕਰਕੇ ਆਵਾਂਗੇ। ਆਪਣੇ ਵੱਲੋਂ ਤਾਂ ਪੂਰੇ ਹੌਸਲੇ ਬੁਲੰਦ ਨੇ ਸਾਡੇ, ਹੈ ਨਾ। ਇੱਕ ਮਿਹਨਤ ਕੀਤੀ ਆ, ਮਿਹਨਤ ਹੀ ਦਿਖੇਗੀ ਉਸ ਦਿਨ, ਜਿਹਦੇ ਲਈ ਇੱਕ ਦਿਨ ਜਿਸ ਦਿਨ ਲਈ ਅਸੀਂ ਮਿਹਨਤ ਕਰ ਰਹੇ ਹਾਂ, ਉਸ ਦਿਨ ਨਹੀਂ ਫਿਰ ਪਰਫਾਰਮੈਂਸ ਕੀਤੀ, ਫਿਰ ਫਾਇਦਾ ਕੀ ਹੈ ਜੀ, ਹੈ ਨਾ, ਮਿਹਨਤ ਕਰਨ ਦਾ।
ਅੱਛਾ, ਤੁਹਾਡਾ ਜਿਹੜਾ weight ਆ, ਕਿੱਥੋਂ ਤੱਕ ਦਾ ਰਿਕਾਰਡ ਆ ਉਹ?
ਮੈਂ ਜਿਵੇਂ 49 kg category 'ਚ ਖੇਡਦਾ ਤੇ ਮੇਰੀ ਕੈਟਾਗਰੀ ਦੇ ਵਿੱਚ 183 ਦਾ ਵਰਲਡ ਰਿਕਾਰਡ ਹੈ ਜੀ। ਹਾਂਜੀ।
ਤੇ ਤੁਸੀਂ ਕਿੰਨੇ ਨਾਲ ਕੁਆਲੀਫਾਈ ਕੀਤਾ ਤੁਸੀਂ?
ਮੈਂ 166 kg ਲਗਾ ਕੇ ਕੁਆਲੀਫਾਈ ਕੀਤਾ। ਹਾਂਜੀ।
ਤੇ ਅੱਗੇ ਹੋਰ ਆਸ ਹੈਗੀ ਕਿ ਮੈਂ ਰਿਕਾਰਡ ਤੱਕ ਪਹੁੰਚਣਾ?
ਰਿਕਾਰਡ ਦੇਖੋ, ਹੱਲੇ ਰਿਕਾਰਡ ਤੱਕ ਪਹੁੰਚਣਾ ਹੱਲੇ ਥੋੜ੍ਹਾ ਮੁਸ਼ਕਿਲ ਆ, ਕਿਉਂਕਿ ਉਹਦੇ ਲਈ ਹੱਲੇ ਟਾਈਮ ਲੱਗੂਗਾ, ਕਿਉਂਕਿ ਪਲੇਅਰ ਜਦੋਂ ਇੱਕ ਟਾਰਗੇਟ 'ਤੇ ਪਹੁੰਚ ਜਾਂਦਾ, ਉਸ ਤੋਂ ਬਾਅਦ ਫਿਰ ਪਰਫੋਰਮੈਂਸ ਨੂੰ ਜਿਹੜਾ ਇਨਹੈਂਸ ਕਰਨਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ। ਸੋ ਕੋਸ਼ਿਸ਼ ਕਰਾਂਗੇ, ਕੋਈ ਨਹੀਂ, ਆਉਣ ਵਾਲੇ ਪੈਰਾ olympics ਦੇ ਵਿੱਚ ਵੀ ਰਿਕਾਰਡ ਨੂੰ ਵੀ ਹੱਥ ਪਾਵਾਂਗੇ। ਹਾਂਜੀ।
ਅੱਛਾ, ਕੋਈ ਹੋਰ ਦਿਲ ਦੀ ਗੱਲ ਤੁਹਾਡੇ ਕਹਿਣ ਵਾਲੀ ਹੋਵੇ ਤਾਂ ਤੁਸੀਂ ਕਹਿ ਸਕਦੇ, ਸਾਡੇ ਜਰੀਏ ਕੋਈ ਮੈਸੇਜ ਦੇਣਾ ਹੋਵੇ ਨੌਜਵਾਨਾਂ ਨੂੰ, ਕੋਈ ਸਰਕਾਰ ਨੂੰ, ਕੋਈ ਅਜਿਹਾ।
ਨਹੀਂ, ਮੈਂ ਸਰਕਾਰ ਨੂੰ ਤਾਂ ਜੀ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਜੇ ਸਾਨੂੰ ਐਡੇ ਵੱਡੇ ਲੈਵਲ 'ਤੇ ਖੇਡ ਕੇ ਨੌਕਰੀ ਨਹੀਂ ਮਿਲੀ ਤਾਂ ਅਸੀਂ ਦੂਜੇ ਪਲੇਅਰਾਂ ਨੂੰ ਕੀ ਕਹਾਂਗੇ ਵੀ ਤੁਸੀਂ ਇਹ ਗੇਮ ਵੱਲ ਆਓ ਜਾਂ ਨਾ ਆਓ, ਹੈ ਨਾ। ਜੇ ਸਾਨੂੰ ਨੌਕਰੀਆਂ ਮਿਲਣਗੀਆਂ ਤਾਂ ਚਾਰ ਪਲੇਅਰ ਹੋਰ, ਚਾਰ ਕੀ ਪਤਾ ਹੀ ਨਹੀਂ ਕਿੰਨੇ ਕੁ ਉੱਠ ਕੇ ਆਉਣਗੇ ਪੰਜਾਬ ਦੇ ਵਿੱਚੋਂ ਜੀ। ਜਿੱਥੇ ਅਸੀਂ ਤਿੰਨ ਆ, ਉੱਥੇ ਘੱਟੋ ਘੱਟ 30-40 ਬੱਚੇ ਹੋਣਗੇ ਜਿਹੜੇ ਹੈ ਨਾ ਪੰਜਾਬ ਵੱਲੋਂ ਖੇਡਣਗੇ।
ਤੁਹਾਡੇ ਵੀ ਦਿਲ ਦੀਆਂ ਭਾਵਨਾਵਾਂ ਇਹੀ ਆ, ਕਿਉਂਕਿ ਹਰ ਕੋਈ ਚਾਹੁੰਦਾ ਕਿ ਮੈਨੂੰ ਨੌਕਰੀ ਮਿਲੇ।
ਹਾਂਜੀ, ਸੇਮ ਹੀ ਆ ਜੀ, ਬਸ ਦੱਸਤੀਆਂ ਸਾਰੀਆਂ ਦਿਲ ਦੀਆਂ ਭਾਵਨਾਵਾਂ ਜਿੰਨੀਆਂ ਵੀ ਸੀਗੀਆਂ ਜੀ।
ਠੀਕ ਹੈ, ਤੇ ਅਸੀਂ ਆਸ ਉਮੀਦ ਕਰਦੇ ਹਾਂ ਕਿ ਤੁਸੀਂ india ਦੀ ਝੋਲੀ ਮੈਡਲ ਪਾਓ ਤੇ india ਤੁਹਾਡਾ ਸਨਮਾਨ ਕਰੇ, ਸਰਕਾਰਾਂ ਤੁਹਾਡਾ ਸਨਮਾਨ ਕਰਨ।
ਹਾਂਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੇ ਤੁਹਾਡੇ ਲਈ ਸਾਡੀਆਂ ਦੁਆਵਾਂ ਨੇ। ਤਾਂ ਦੇਖੋ, ਇਹ ਪੈਰਾ ਪਲੇਅਰ ਨੇ। ਇੱਕ ਆਮ ਬੰਦੇ ਲਈ ਜਿੱਥੇ ਖਿਡਾਰੀ ਬਣਨਾ ਔਖਾ ਹੁੰਦਾ ਹੈ ਤੇ ਇਹਨਾਂ ਪੈਰਾ ਪਲੇਅਰਸ ਲਈ ਹੋਰ ਵੀ ਜ਼ਿਆਦਾ ਮੁਸ਼ਕਲ ਜਿਹੜਾ ਹੋ ਜਾਂਦਾ ਹੈ। ਅਸੀਂ ਇਹੀ ਆਸ ਕਰਦੇ ਹਾਂ, ਪੈਰਾ olympics ਦੇ ਵਿੱਚ ਜਾ ਰਹੇ ਨੇ ਤਾਂ ਦੇਸ਼ ਦੀ ਝੋਲੀ ਮੈਡਲ ਪਾਉਣ। ਤੁਸੀਂ ਦੇਖਦੇ ਰਹੋ My punjabi tv, ਮੈਂ ਅੰਤਰਪ੍ਰੀਤ ਸਿੰਘ ਖਹਿਰਾ।